ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਜਿਵੇਂ ਤੁਹਾਨੂੰ ਪਤਾ ਕਿ ਕਿਸਾਨ ਵੀਰੋ, ਆਪਾਂ ਕੋਈ ਵੀ ਨਵੀਂ ਅਪਡੇਟ ਫਸਲਾਂ ਦੀ ਜਾਣਕਾਰੀ ਤੋਂ ਇਲਾਵਾ, ਕਿਉਂਕਿ ਫਸਲਾਂ ਬਾਰੇ ਤਾਂ ਟਾਈਮ ਟੂ ਟਾਈਮ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ, ਇਸ ਤੋਂ ਇਲਾਵਾ ਕੋਈ ਬੀਜ ਨਾਲ ਰਿਲੇਟਡ ਖਾਸ ਤੌਰ 'ਤੇ ਪੀ ਯੂ ਲੁਧਿਆਣਾ ਜਾਂ ਕੋਈ I I D W B R Karnal ਜਾਂ ਆਈ ਸੀ ਆਰ ਵੱਲੋਂ ਕੋਈ ਖਾਸ ਜਾਣਕਾਰੀ ਹੋਵੇ ਤਾਂ ਉਹ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਹੁੰਦਾ, ਕਿਉਂਕਿ ਕੁਝ ਕੁ ਕਿਸਾਨ ਵੀਰ ਇੱਛੁਕ ਹੁੰਦੇ ਕਿ ਅਸੀਂ ਜਿਹੜੀ ਸੰਸਥਾ ਨੇ ਬੀਜ ਪੈਦਾ ਕੀਤਾ ਉੱਥੋਂ ਲਿਆਈਏ। ਅਤੇ ਮੇਰੀ ਵੀ ਇਹੀ ਗੁਜ਼ਾਰਿਸ਼, ਇਹੀ ਬੇਨਤੀਆਂ ਤੁਹਾਨੂੰ ਹੁੰਦੀਆਂ ਕਿ ਕੋਈ ਵੀ ਬੀਜ ਆ, ਜੇ ਉਹ ਪੀ ਯੂ ਲੁਧਿਆਣਾ ਵੱਲੋਂ ਖੋਜ ਕੀਤੀ ਗਈ ਤਾਂ ਉੱਥੋਂ ਬੀਜ ਪ੍ਰਾਪਤ ਕਰੋ, ਆਪਦਾ ਮਲਟੀਪਲਾਈ ਕਰੋ, ਉਹ ਤੋਂ ਬਾਅਦ ਚਾਹੇ ਥੋੜ੍ਹਾ ਬੀਜ ਮਿਲੇ। ਅਤੇ ਜੇ I I W B R Karnal ਵੱਲੋਂ ਕਣਕ ਦੀ ਕੋਈ ਨਵੀਂ ਕਿਸਮ ਦਿੱਤੀ ਗਈ, ਜੌਆਂ ਦੀ ਕੋਈ ਨਵੀਂ ਕਿਸਮ ਦਿੱਤੀ ਗਈ, ਤਾਂ ਉਹਦਾ ਥੋੜ੍ਹਾ ਬੀਜ ਜਿੰਨਾ ਕੁ ਮਿਲਦਾ ਉੱਥੋਂ ਜਾ ਕੇ ਅੰਦਰੋਂ ਲਿਆਓ, ਉਹਦਾ ਆਪਣਾ ਬੀਜ ਪੈਦਾ ਕਰੋ। ਨਾਲੇ ਆਪਾਂ ਨੂੰ ਉਹਦੀ ਜਿਹੜੀ ਹੈਗੀ ਆ ਪਤਾ ਲੱਗਦਾ ਕਿ ਉਹ 'ਚ ਆਪਣੇ ਖੇਤ 'ਚ ਕਿਵੇਂ ਪਰਫੋਰਮ ਕਰਦਾ। ਅਤੇ ਉਸੇ ਸੰਬੰਧ 'ਚ ਇੱਕ ਅਪਡੇਟ ਹੈ ਕਿ ਕਣਕ ਦੇ ਬੀਜਾਂ ਵਾਸਤੇ I I W B R ਦੀ ਕਰਨਾਲ ਦੀਆਂ ਜਿਹੜੀਆਂ ਡੀ ਬੀ ਡਬਲਿਊ ਕਿਸਮਾਂ ਨੇ ਖਾਸ ਤੌਰ 'ਤੇ, ਉਹਨਾਂ ਵਾਸਤੇ ਜਿਹੜਾ ਔਨਲਾਈਨ ਪੋਰਟਲ ਚੱਲ ਰਿਹਾ ਪਿਛਲੇ ਸਾਲਾਂ ਤੋਂ ਕਿ ਕਿਸਾਨ ਵੀਰ ਔਨਲਾਈਨ ਜਿਹੜੀ ਬੀਜ ਦੀ ਬੁਕਿੰਗ ਕਰਵਾਉਂਦੇ ਆ ਅਤੇ ਬਾਅਦ 'ਚੋਂ ਅਵੇਲੇਬਿਲਟੀ ਦੇ ਹਿਸਾਬ ਨਾਲ ਉਹਨਾਂ ਨੂੰ ਬੀਜ ਜਿਹੜਾ ਉੱਥੋਂ ਮਿਲਦਾ, ਇੱਕ ਇੱਕ ਜਾਂ ਦੋ ਤਰੀਕਾਂ ਦਿੱਤੀਆਂ ਜਾਂਦੀਆਂ ਕਿ ਫਲਾਨੇ ਦਿਨ ਸਾਡੇ ਤੋਂ ਆ ਕੇ ਜਿਹੜਾ ਬੀਜ ਆਪਦਾ ਲੈ ਜਾਓ ਆਧਾਰ ਕਾਰਡ ਵਗੈਰਾ ਦੇ ਕੇ। ਉਹ ਨਾਲ ਦੀ ਨਾਲ ਆਪਾਂ ਅਪਡੇਟ ਸਾਂਝੀ ਕਰਦੇ ਰਹਾਂਗੇ। ਫਿਲਹਾਲ ਜਾਣਕਾਰੀ ਕਿ ਜਿਹੜਾ ਪੋਰਟਲ ਹੈ ਇਹ I I W B R Karnal the seed portal ਸਤਾਰਾਂ ਸਤੰਬਰ ਨੂੰ ਸ ਦਿਨ ਦੇ ਬਾਰਾਂ ਵਜੇ ਜਿਹੜਾ ਹੈਗਾ ਖੁੱਲ੍ਹਣ ਜਾ ਰਿਹਾ। ਜਿਹੜੇ ਜਿਹੜੇ ਕਿਸਾਨ ਵੀਰਾਂ ਨੂੰ ਕੋਈ ਕਿਸਮ, ਕਿਉਂਕਿ ਕਿਸਮਾਂ ਬਾਰੇ ਕੋਈ ਅਪਡੇਟ ਅਜੇ ਤੱਕ ਹੈ ਨਹੀਂ ਗੀ, ਕਿਸਮਾਂ ਦੀ ਕਿੰਨਾ ਬੀਜ ਅਵੇਲੇਬਲ ਆ, ਕਿਹੜੀਆਂ ਕਿਹੜੀਆਂ ਕਿਸਮਾਂ ਨੇ, ਉਹਦੇ ਬਾਰੇ ਜਿਵੇਂ ਜਾਣਕਾਰੀ ਆਉਂਦੀ ਮੈਂ ਸਾਂਝੀ ਕਰੂੰਗਾ। ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ, ਤਿੰਨ ਸੌ ਸਤਾਈ, ਤਿੰਨ ਸੌ ਬੱਤੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਇਹ ਕਿਸਮਾਂ ਜਿਹੜੀਆਂ ਹੈਗੀਆਂ ਹੁਣ ਲੇਟੈਸਟ ਜ਼ਿਆਦਾ ਕਿਸਾਨ ਵੀਰ ਪਸੰਦ ਕਰ ਰਹੇ ਆ। ਅਤੇ ਇਹਨਾਂ ਬਾਰੇ ਕੋਈ ਨਵੀਂ ਅਪਡੇਟ ਹੋਊਗੀ ਜਾਂ ਲ ਜਿਹੜਾ ਸੀਡ ਪੋਰਟਲ ਦਾ ਲਿੰਕ ਆ ਉਹ ਮੈਂ ਤੁਹਾਡੇ ਨਾਲ ਸਾਂਝਾ ਸਮੇਂ ਤੋਂ ਸਮੇਂ ਕਰਦਾ ਰਹੂੰਗਾ। ਹੁਣ ਕਿਸਾਨ ਵੀਰਾਂ ਨੂੰ ਮੇਰੀ ਜਿਹੜਾ ਹੈਗਾ ਮੇਨ ਮਕਸਦ ਦੱਸਣ ਦਾ ਇਹ ਸੀ ਕਿ ਕਿਸਾਨ ਵੀਰ ਇਸ ਚੀਜ਼ ਨੂੰ ਧਿਆਨ 'ਚ ਰੱਖਣ ਕਿ ਜੇ ਕੋਈ I I W B R Karnal ਤੋਂ ਬੀਜ ਲਿਆਉਣ ਦਾ ਇੱਛੁਕ ਹੈ ਤਾਂ ਉਹ ਸਤਾਰਾਂ ਸਤੰਬਰ ਦਿਨੇ ਬਾਰਾਂ ਵਜੇ ਪੋਰਟਲ ਖੁੱਲ੍ਹ ਜਾਣਾ, ਉੱਥੇ ਆਪਣਾ ਜਾ ਕੇ ਬੀਜ ਤੁਸੀਂ ਰਜਿਸਟ੍ਰੇਸ਼ਨ ਕਰਵਾ ਕੇ ਬੁੱਕ ਕਰਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਧੰਨਵਾਦ।